ਦਸੂਆ ਤੋਂ ਇੱਕ ਹੋਸ਼ ਉਡਾ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ ਜਿੱ ਤੱਕ ਤੁਸੀਂ ਦੇਖ ਸਕਦੇ ਹੋ ਕਿ ਇੱਕ ਲੜਕੀ ਨੂੰ ਦੋ ਨੌਜਵਾਨ ਵਾਲਾਂ ਤੋਂ ਫੜ ਕੇ ਘੜੀਸ ਰਹੇ ਹਨ ਤੇ ਕੁੱਟ ਰਹੇ ਹਨ ਉਤਹੀ ਇਹਨਾਂ ਨੌਜਵਾਨਾਂ ਦੇ ਵੱਲੋਂ ਇਸ ਲੜਕੀ ਦੇ ਸਿਰ ਦੇ ਵਿੱਚ ਬੋਤਲ ਵੀ ਮਾਰੀ ਗਈ ਜਿਸ ਤੋਂ ਬਾਅਦ ਨੇੜੇ ਦੇ ਦੁਕਾਨਦਾਰਾਂ ਵੱਲੋਂ ਇਸ ਵਿੱਚ ਪਹੇਕੇ ਉਸ ਨੂੰ ਛੁਡਾਇਆ ਅਤੇ ਹੁਣ ਕੁੜੀ ਦਸੂਆ ਹਸਪੀਟਲ ਦੇ ਵਿੱਚ ਜੀਰੇ ਇਲਾਜ ਹੈ ਕੋਟਮਾਰ ਦੀ ਸ਼ਿਕਾਇਤ ਹੋਈ ਲੜਕੀ ਮਮਤਾ ਨੇ ਦੱਸਿਆ ਕਿ ਉਹ ਦਸੂਆ ਦੇ ਵਿੱਚ ਕਿਸੇ ਸ਼ੋਰੂਮ ਤੇ ਕੰਮ ਕਰਦੀ ਹੈ ਅਤੇ ਕੱਲ ਸ਼ਾਮ ਨੂੰ ਕੰਮ ਖਤਮ ਕਰਨ ਤੋਂ ਬਾਅਦ ਆਪਣੇ ਬ੍ਰਦਰ ਨੂੰ ਨਾਲ ਲੈ ਲੈਣ ਲਈ ਜਦੋਂ ਉਸ ਦੀ ਦੁਕਾਨ ਤੇ ਪਹੁੰਚੀ ਤਾਂ ਦੋ ਨੌਜਵਾਨ ਜੋ ਕਿ ਨਜਿੱਦੀ ਹਾਲਤ ਵਿੱਚ ਸਨ ਉਹ ਮੈਨੂੰ ਗਲਤ ਇਸ਼ਾਰੇ ਅਤੇ ਗਲਤ ਕਮੈਂਟ ਕਰਨ ਲੱਗ ਪਏ ਤੇ ਮੈਂ ਇਹ ਸਭ ਅੰਧੇਕਾ ਕਰਕੇ ਆਪਣੇ ਬ੍ਰਦਰ ਦੀ ਦੁਕਾਨ ਦੇ ਅੰਦਰ ਚਲੀ ਗਈ ਪਰੰਤੂ ਉਹ ਨੌਜਵਾਨ ਲਗਾਤਾਰ ਗਲਤ ਕਮੈਂਟ ਕਰਦੇ ਰਹੇ ਤੇ ਗਾਲੀ ਗਲੋਚ ਕਰਦੇ ਰਹੇ ਜਿਸ ਤੋਂ ਬਾਅਦ ਜਦੋਂ ਅਸੀਂ ਬਾਹਰ ਨਿਕਲੇ ਤਾਂ ਉਹਨਾਂ ਨੌਜਵਾਨਾਂ ਨੇ ਮੇਰੇ ਨਾਲ ਅਤੇ ਮੇਰੇ ਬ੍ਰਦਰ ਦੇ ਨਾਲ ਕੁੱਟਮਾਰ ਕੀਤੀ ਤੇ ਮੇਰੇ ਸਿਰ ਦੇ ਵਿੱਚ ਇੱਕ ਸ਼ਰਾਬ ਦੀ ਬੋਤਲ ਤੱਕ ਮਾਰ ਦਿੱਤੀ ਜਿਸ ਤੋਂ ਬਾਅਦ ਮੈਨੂੰ ਦਸੂਹਾ ਦੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਕੁੱਟਮਾਰ ਦੀ ਸ਼ਿਕਾਰ ਹੋਈ ਲੜਕੀ ਮੰਮਤਾ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਨੂੰ ਇਨਸਾਫ ਦਵਾਇਆ ਜਾਏ ਦੂਜੇ ਪਾਸੇ ਜਦੋਂ ਇਸ ਮਾਮਲੇ ਦੀ ਜਾਂਚ ਕਰ ਰਹੇ ਐਸਆਈ ਗੁਰਬਚਨ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਦੋਨੋਂ ਹੀ ਪੱਖਾਂ ਦੇ ਬਿਆਨ ਲੈ ਲਏ ਗਏ ਹਨ ਅੱਜ ਤਫ਼ਤੀਸ਼ ਕੀਤੀ ਜਾ ਰਹੀ ਹੈ ਅਤੇ ਜੋ ਵੀ ਤਫ਼ਤੀਸ਼ ਦੇ ਵਿੱਚ ਸਾਹਮਣੇ ਆਵੇਗਾ ਉਸ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ ਸੋ ਦੁਆਬਾ ਮੈਲ ਦੇ ਨਾਲ ਮਨੂ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਕੱਲ ਵਾਰਦਾ ਤੋਂ ਸ਼ਾਮ ਨੂੰ ਉਹਦੇ ਬਾਰੇ ਕੀ ਜਾਣਕਾਰੀ ਹੈ ਮੇਰਾ ਨਾਮ ਮਮਤਾ ਜੀ ਮੈਂ ਪਿੰਡ ਕੋਟਲੀ ਤੋਂ ਕੱਲ ਸ਼ਾਮ ਜਦੋਂ ਮੈਂ ਆਪਣੇ ਭਰਾ ਕੋਲ ਕੰਮ ਕਰਕੇ ਆ ਰਹੀ ਸੀਗੀ ਤਾਂ ਦੁਕਾਨ ਦੇ ਬਾਹਰ ਨਿਊ ਸੰਦਾਰ ਟੈਲੀਕਮ ਦੇ ਬਾਹਰ ਦੋ ਮੁੰਡੇ ਸੀ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ ਨਸ਼ੇ ਦੇ ਵਿੱਚ ਮੈਨੂੰ ਗਲਤ ਕਮੈਂਡ ਕੀਤਾ ਮੈਂ ਉਹਨਾਂ ਦੀ ਕਮੈਂਟ ਤੋਂ ਡਰਦੀ ਮੈਂ ਅੰਦਰ ਸ਼ਾਪ ਦੇ ਅੰਦਰ ਚਲੇ ਗਈ ਉਹਨਾਂ ਨੇ ਸ਼ਾਪ ਤੋਂ ਮੇਰੇ ਬ੍ਰਦਰ ਨੂੰ ਆਵਾਜ਼ ਮਾਰ ਲਈ ਉਹ ਗਾਲਾਂ ਕੱਢਣ ਲੱਗ ਗਏ ਫਿਰ ਬ੍ਰਦਰ ਨਾਲ ਉਹਨਾਂ ਦੀ ਝੜਪ ਹੋਈ ਤਾਂ ਉਹਨਾਂ ਨੇ ਝੜਪ ਦੇ ਵਿੱਚ ਮੇਰੇ ਵੀ ਮਾਰੀਆਂ ਮੇਰੇ ਸਿਰ ਤੇ ਬੋਤਲ ਵੀ ਮਾਰੀ ਉਹਨਾਂ ਨੇ ਔਰ ਮੈਨ ਮੈਨੂੰ ਜ਼ਖਮੀ ਕਰ ਦਿੱਤਾ ਮੇਰਾ ਨੇਲ ਵੀ ਟੁੱਟ ਗਿਆ ਇਸ ਛੜਪ ਦੇ ਵਿੱਚ ਉਹਨਾਂ ਨੇ ਇਹ ਨਹੀਂ ਦੇਖਿਆ ਜੀ ਕੋਈ ਕੁੜੀ ਆ ਉਹਨਾਂ ਨੇ ਮੇਰੇ ਬਹੁਤ ਮਾਰੀਆਂ ਵੀਡੀਓਜ਼ ਦੇ ਵਿੱਚ ਉਹ ਕਹਿ ਰਹੇ ਕਿ ਅਸੀਂ ਜੇਲਾ ਘਟ ਕੇ ਆਏ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਇਸ ਗੱਲ ਦੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ ਮੈਨੂੰ ਇਨਸਾਫ ਚਾਹੀਦਾ ਮੈਂ ਚਾਹੁੰਨੀ ਕਿ ਜੋ ਮੇਰੇ ਨਾਲ ਹੋਇਆ ਕੱਲ ਨੂੰ ਕਿਸੇ ਹੋਰ ਧੀ ਪੈਣ ਨਾਲ ਨਾ ਹੋਵੇ ਕਿ ਉਹ ਤਾਂ ਸ਼ਰਾਬਾਂ ਪੀ ਕੇ ਅਸਰੇ ਆਮ ਤੁਹਾਨੂੰ ਗੁੰਡਾਗਰਦੀ ਕਰਕੇ ਲੋਕ ਮਾਰ ਕੇ ਜਾਣ ਮੈਨੂੰ ਇਨਸਾਫ ਚਾਹੀਦਾ ਹੈ ਇਸ ਗੱਲ ਦਾ ਜੀ ਭਾਈ ਕੱਲ ਜਿਹੜੀ ਸ਼ਾਮ ਦੀ ਵਾਰਦਾਤ ਹੈ ਤੇ ਇਹਦੇ ਬਾਰੇ ਕੀ ਜਾਣਕਾਰੀ ਹੈ ਹਾਂਜੀ ਮੇਰਾ ਨਾਮ ਗੋਰਾ ਹੈ ਮੈਂ ਕੋਟਲੀ ਕੋਡ ਤੋਂ ਰਹਮਣਾ ਕੱਲ ਮੇਰੀ ਸਿਸਟਰ ਉੱਥੋਂ ਆਪਣੇ ਟਾਂਡੇ ਤੋਂ ਕੰਮ ਕਰਕੇ ਆਮਦੇ ਪਈ ਸੀ ਤੇ ਮੇਰੀ ਵੇਟ ਕਰਦੇ ਪਈ ਸੀ ਬਾਹਰ ਕਿ ਕਿ ਮੇਰਾ ਥੋੜਾ ਟਾਈਮ ਥੋੜਾ ਲੇਟ ਹੁੰਦਾ ਹੈ ਤੇ ਨਾ ਇਹ ਮੁੰਡੇ ਆਏ ਦੋ ਇਹ ਦੂਜੀ ਸਾਈਡ ਤੋਂ ਇਹ ਨਾ ਡਰਿੰਕ ਕੀਤੀ ਹੋਈ ਸੀ ਤਾਂ ਪਹਿਲਾਂ ਤਾਂ ਇਹਨਾਂ ਦੇਖਿਆ ਨਾਲ ਗਲਤ ਨਿਗਾਹ ਵਾਲੇ ਮੜ ਕੁੜੀ ਨੂੰ ਪਤਾ ਲੱਗਦਾ ਫਿਰ ਉਹਨੇ ਕਮੈਂਟ ਕੀਤਾ ਤੇ ਕਮੈਂਟ ਕਰਨ ਤੋਂ ਬਾਅਦ ਇਹ ਅੰਦਰ ਆ ਗਈ ਕਿ ਲੜਾਈ ਨਾ ਹੋਵੇ ਫਿਰ ਉਹਨੇ ਇਹਨੂੰ ਦੇਖ ਕੇ ਉਹਨੂੰ ਗਾਲ ਘੱਟਦੀ ਫਿਰ ਜਦੋਂ ਮੈਂ ਉਹਨੂੰ ਦੇਖਿਆ ਨਾਲ ਉਹ ਇਹ ਬਾ ਗਾਲ ਘੱਟਦੀ ਮੈਨੂੰ ਕਹਿੰਦਾ ਬਾਹਰ ਆ ਬਾਹਰ ਫੇ ਮੈਂ ਬਾਹਰ ਨਹੀਂ ਗਿਆ ਮੇਰੇ ਦਗਾ ਤੇ ਉਹਨਾਂ ਦਾ ਕਹਿੰਦੇ ਕਿ ਤੂੰ ਆਣਾ じゃ ਮੈਂ ਆਪ ਗੱਲ ਕਰ ਚੁਣਾ ਫਿਰ ਉਹਨਾਂ ਨਾਲ ਗੱਲ ਕਰਨ ਗਏ ਤਾਂ ਫਿਰ ਮੈਨੂੰ ਫਿਰ ਧਮਕੇ ਦੇਣ ਲੱਪੇ ਇਦਾਂ ਉਦਾਂ ਫੇ ਮੈਂ ਫੇ ਮੈਂ ਬਾਹਰ ਗਿਆ ਫਿਰ ਉਹਨਾਂ ਦੋਨਾਂ ਨੇ ਫਿਰ ਮੈਨੂੰ ਹੱਤ ਮਤਲਬ ਲੜਾਈ ਹੋਣ ਲੱਪੀ ਤੁਹਾਡੀ ਝੜਪ ਹੋਣ ਲੱਪੀ ਫੇਰ ਕਰਕੇ ਫੇ ਲੜਾਈ ਹੋਣ ਲੱਪੀ ਫੇਰ ਇਹਨਾਂ ਦੇ ਮੁੰਡੇ ਸੱਦਲੇ ਹੋਰ ਤੇ ਇਹ ਇਹ ਮੈਨੂੰ ਛਡਾਉਣ ਲੱਪੀ ਸੀ ਇਹਨਾਂ ਉਹਨਾਂ ਨੇ ਇਹਦੇ ਵੀ ਮਾਰੀਆਂ ਤੇ ਮੇਰੇ ਵੀ ਮਾਰੀਆਂ ਨੇ ਇਹ ਤੁਹਾਡੇ ਕਿਹੜੀ ਸ਼ਾਪ ਤੇ ਤੁਸੀਂ ਕੰਮ ਕਰਦੇ ਹੋ ਮੈਂ ਨਿਊਸ ਦਾ ਟੈਲੀਫੋਨ ਸਿਸਟਰ ਕਿਥੋਂ ਆਉਂਦੇ ਸਿਸਟਰ ਮੇਰੇ ਟਾਂਡੇ ਤੋਂ ਆ ਉਹ ਇਹ ਸਿਰਫ ਇਹਨੂੰ ਬਾਰ ਦੇਦੇ ਪਏ ਇਸਦੇ टॉਰਚਰ ਕਰਦੇ ਪਏ ਛੇੜਛਾੜੇ ਕਰਦੇ ਪਏ ਕਮੈਂਟ ਕਰਦੇ ਗਲਤ ਠੀਕ ਹੈ ਫਿਰ ਉਸ ਤੋਂ ਬਾਅਦ ਤੁਹਾਡੇ ਮਾਲਕ ਵੀ ਆਏ ਬਾਰਗ ਨੇ ਹਾਂਜੀ ਆਏ ਸੀ ਉਹਨਾਂ ਨੇ ਗੱਲ ਕੀਤੀ ਉਹਨਾਂ ਨਾਲ ਠੀਕ ਹੈ ਪੁਲਿਸ ਨੇ ਕੋਈ ਕਾਰਵਾਈ ਪੁਲਸਾ ਹੀ ਕੱਲ ਅੱਜ ਸਵੇਰੇ ਆਈ ਸੀ ਕਿ ਉਹਨਾਂ ਨੇ ਬਿਆਨ ਲਏ ਸਾਡੇ ਠੀਕ ਹੈ ਉਸ ਤੋਂ ਬਾਅਦ ਫੇਰ ਹੁਣ ਤੇ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ ਹਾਂ ਮੈਂ ਤੁਹਾਡਾ ਤੇ ਜਿਹੜੀ ਕੱਲ ਇੱਕ ਲੜਾਈ ਸੀ ਉਹਦੇ ਬਾਰੇ ਕੀ ਜਾਣਕਾਰੀ ਹੈਗੀ ਮੈਂ ਐਸੇ ਗੁਰਵਰ ਸਿੰਘ ਥਾਣੇ ਸੁਪਰਡਟ ਲਾਤਾ ਤੇ ਕੱਲ ਕੋਈ ਕਿਹਾ ਸਾਢੇ 8 ਵਜੇ ਇੱਕ ਝਗੜਾ ਹੋਇਆ ਸਰਦਾਰ ਮੋਬਾਈਲ ਸ਼ਾਪ ਹੈਗੀ ਆ ਇੱਕ ਲੜਕੀ ਉਹਦਾ ਤੇ ਨਾਲ ਭਰਾ ਸੀਗਾ ਤੇ ਦੋ ਮੁੰਡੇ ਬਾਹਰੋਂ ਆਏ ਆ ਤੇ ਇਹਨਾਂ ਨੇ ਕੁੱਟਮਾਰ ਕੀਤੀ ਆ ਤੇ ਦੋਸ਼ੀ ਜਿਹੜਾ ਬੰਦਾ ਹੈਗਾ ਲਖਵੀਰ ਸਿੰਘ ਲਖੀ ਉਹਦੇ ساتھ ਲੜੀ ਉਹ ਵੀ ਦਾਖਲ ਹੋਇਆ ਤੇ ਲੜਕੀ ਲੜਕੇ ਭਰਾ ਵੀ ਦਾਸਲਾ ਹਨ ਛੋਟੇ ਬੰਦੇ ਆ ਤੇ ਤਪੀ ਚੱਲ ਰਹੀ ਆ ਜੋ ਕਾਹਦੀ ਬੰਦੀ ਕਰ ਲਾਂਗੇ